ਐਂ ਕਰਦੀ ਜਦੋਂ ਚਾਲੂ ਕੀਤੀ ਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਾਂਗੇ ਗੁਣੀਆਂ ਕਰਨਾ ਤੇ ਕਿਸ ਤਰ੍ਹਾਂ ਗੁਣੀਆਂ ਆਪਣਾ ਵੇਖਿਆ ਜਾਂਦਾ, ਉਹਦੇ ਬਾਰੇ ਦੱਸਾਂਗੇ। ਇਹ ਇੱਕ ਤੇ ਆਪਣਾ ਮਾਝੇ ਵੱਲ ਜਿਹੜਾ ਆਪਾਂ ਵੇਖਦੇ ਆ ਉਹਦੇ ਬਾਰੇ ਦੱਸਾਂਗੇ ਤੇ ਇੱਕ ਮਾਲਵੇ 'ਚ ਜਿਹੜਾ ਗੁਣੀਆਂ ਵੇਖਿਆ ਜਾਂਦਾ ਉਹਦੇ ਬਾਰੇ ਦੱਸਾਂਗੇ। ਦੋਵੇਂ ਮਿੰਤੀਆਂ ਤੁਹਾਨੂੰ ਦੱਸ ਦਿੰਦੇ ਆ ਅੱਜ। ਆ ਜਾ ਵੀਰ। ਪਹਿਲਾਂ ਆਪਾਂ ਦੱਸਾਂਗੇ ਜੀ ਮਾਝੇ ਵਾਲੇ ਜਿਸ ਤਰ੍ਹਾਂ ਆਪਾਂ ਮਿੰਤੀ ਕਰਦੇ ਹਾਂ ਗੁਣੀਏ ਦੀ। ਆਪਾਂ ਮਿੰਤੀ ਕਰਦੇ ਹਾਂ ਜੀ, ਆਪਾਂ ਜਿਹੜੀ ਮਿੰਤੀ ਕਰਦੇ ਹਾਂ, ਆਪਾਂ ਰੱਖਦੇ ਹਾਂ ਇੱਕ ਬੰਨਾ ਛੇ ਤੇ ਇੱਕ ਦਾ ਨੂੰ ਅੱਠ। ਇੱਧਰ ਆ ਜਾ, ਐ ਬੰਨੇ ਆ ਜਾ, ਆਹ ਵਿਖਾ ਦੇ ਇੱਧਰ। ਐ ਬੰਨੇ ਆਪਾਂ ਜਿਵੇਂ ਅੱਠ ਰੱਖਦੇ ਹਾਂ। ਮਸਾਲਾ ਫੜ ਥੋੜਾ ਜਿਹਾ, ਸਟਾਪ ਲਾ ਲਾ। ਇੱਟ ਭੁਰੀ ਸੀ, ਇੱਥੇ ਆਪਾਂ ਮਸਾਲਾ ਲਾ ਲਿਆ ਵਾ। ਇੱਟ ਭੁਰੀ ਕਰਕੇ ਇੱਥੇ ਆਪਾਂ ਮਸਾਲਾ, ਇਹ ਆਪਾਂ ਲੈਣੀ ਆ ਅੱਠ ਮਿੰਤੀ ਪੂਰੀ, ਅੱਠ ਅੱਠ ਫੁੱਟ। ਹੁਣ ਇਹਦਾ ਜਿਹੜਾ ਵਾ ਗੁਣੀਏ ਦਾ ਨੁੱਕਰ ਪਰਨੇ ਮੇਨਾ ਵਾ, ਆਪਾਂ ਇੱਧਰ ਰੱਖਦੇ ਆਹ ਛੇ ਵਾਲੀ ਮਿੰਤੀ ਤੇ ਇੱਥੇ ਰੱਖ ਦੇ। ਆਹ ਵੇਖੋ, ਉਧਰੋਂ ਰੱਖ ਕੇ ਛੇ ਵਾਲੀ ਤੇ ਆ ਇੱਧਰ ਵਿਖਾ ਦੇ। ਆਹ ਜਿਹੜੀ ਮਿੰਤੀ ਆਪਣੀ ਦਸ ਹੋਣੀ ਚਾਹੀਦੀ। ਉਰੇ ਰੱਖ ਥੋੜੀ, ਸਿੱਧਾ ਰੱਖ, ਸਿੱਧਾ ਰੱਖ ਕੈਂਡਾ। ਹਾਂ, ਆਹ ਦਸ ਹੋਣੀ ਚਾਹੀਦੀ ਆ। ਆਹ ਮਿੰਤੀ ਜਿਹੜੀ ਸਿੱਧੀ ਦਸ ਹੋਣੀ ਚਾਹੀਦੀ ਆ। ਇਹ ਹੁੰਦਾ ਗੁਣੀਆਂ। ਇਹ ਆਪਣਾ ਮਾਝੇ ਵਾਲਾ। ਹੁਣ ਮਾਲਵੇ ਵਾਲਾ ਦੱਸਾਂਗੇ ਤੁਹਾਨੂੰ। ਮਾਲਵੇ ਕਰਦੇ ਆ, ਇੱਕ ਬੰਨੇ ਨੂੰ ਨੌ ਲੈ ਲੈਂਦੇ ਆ, ਨੌ ਫੁੱਟ ਮਾਲਵੇ ਨੌ ਫੁੱਟ ਤੇ ਦੂਸਰੇ ਬੰਨੇ ਨੂੰ ਬਾਰਾਂ ਫੁੱਟ, ਬਾਰਾਂ ਫੁੱਟ। ਇੱਕ ਬੰਨੇ ਨੌ, ਇੱਕ ਬੰਨੇ ਬਾਰਾਂ। ਇਹ ਆਪਣਾ ਜਿਹੜਾ ਗੁਣੀਆ ਇਹਦਾ ਪੰਦਰਾਂ ਆਉਣਾ ਚਾਹੀਦਾ। ਇਹਦਾ ਜੋੜ, ਇਹਦਾ ਨੁੱਕਰ ਪਰ ਨਹੀਂ ਪੰਦਰਾਂ ਆਉਣਾ ਚਾਹੀਦਾ। ਇੱਥੇ ਰੱਖੀ ਵੀ ਬਿਲਕੁਲ। ਇਹਦੀ ਜਿਹੜੀ ਮਿੰਤੀ ਆ, ਆਹ ਸਾਰੇ ਇੱਧਰ, ਇਹਦੀ ਮਿੰਤੀ ਪੰਦਰਾਂ ਆਉਣੀ ਚਾਹੀਦੀ ਆ। ਵੇਖ ਲਓ, ਪੰਦਰਾਂ ਬਿਲਕੁਲ ਸਹੀ। ਜਿਹੜਾ ਗੁਣੀਆ ਆਪਣਾ ਪੰਦਰਾਂ ਮਿੰਤੀ ਆਉਣੀ ਚਾਹੀਦੀ, ਪੰਦਰਾਂ ਫੁੱਟ। ਇਹ ਆਪਣਾ ਮਾਲਵੇ ਚ ਵੀਰ ਜਿਹੜਾ ਗੁਣੀਆਂ ਕਰਦੇ ਆ ਪੰਦਰਾਂ ਫੁੱਟ। ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤਾਂ ਜੋ ਜਿਹੜੇ ਮੇਰੇ ਵੀਰ ਨਵੇਂ ਮਿਸਤਰੀ ਆ ਉਹਨਾਂ ਤੱਕ ਇਹ ਵੀਡੀਓ ਪਹੁੰਚ ਜੇ। ਕਿਸੇ ਵੇਲੇ ਉਹਨਾਂ ਨੂੰ ਗੁਣੀਆਂ ਕਰਨਾ ਪੈਂਦਾ ਵਾ ਤੇ ਉਹ ਇਹ ਮਿੰਤੀ ਜਿਹੜੀ ਸਿੱਖ ਸਕਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।